ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਜੀ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਸਾਰੇ ਕੁੰਡੇ ਆਪਣੇ ਕੋਲੇ ਜੀ ਸਤਾਰਾਂ ਕੁੰਡੇ ਆ। ਤਿੰਨ ਤਿੰਨ ਦੇ ਹਿਸਾਬ ਨਾਲ ਪਾ ਕੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਤੇ ਬਹੁਤ ਜਲਦੀ ਬਣਦਾ ਤੇ ਆਸਾਨ ਵੀ ਬਹੁਤ ਹੈ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਉਲਟੀ ਸਾਈਡ ਹੈ ਜੀ, ਆਪਾਂ ਇੱਧਰੋਂ ਆਹ ਸਿੱਧੇ ਪਾਸੇ ਤੋਂ ਇੱਕ ਇੱਕ ਸਿਲਾਈ ਉਲਟੀ ਬਣਾ ਲਈ ਸੀ ਇੱਧਰੋਂ। ਸਿੱਧੀ ਸਾਈਡ ਆਹ ਹੈ, ਉਲਟੀ ਸਾਈਡ ਹੈ। ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਥੋੜ੍ਹੀ ਜਿਹੀ ਇਸ ਤਰ੍ਹਾਂ ਲੂਜ਼ ਕਰਕੇ ਬਣਾਵਾਂਗੇ। ਆਪਾਂ ਵਲ ਨਹੀਂ ਕਹਿੰਦੇ ਤੇ ਆਪਾਂ ਇਸ ਤਰ੍ਹਾਂ ਵੀ ਇੱਕ ਇੱਕ ਕੁੰਡੇ ਨੂੰ ਐ ਡਬਲ ਕਰਕੇ ਬਣਾਉਂਦੇ ਆਵਾਂਗੇ। ਨਹੀਂ ਤਾਂ ਆਪਾਂ ਜਿਵੇਂ ਦੋ ਤਿੰਨ ਕੁੰਡੇ ਬਣਾਉਣੇ ਆ ਤਾਂ ਆਪਾਂ ਦੋਵਾਂ ਦੇ ਵਿਚਾਲੇ ਵੀ ਇੱਕ ਵਲ ਪਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਧਾਗਾ ਲੂਜ਼ ਚਾਹੀਦਾ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਇਸ ਤਰ੍ਹਾਂ ਬਣਾ ਲਈ ਹੈ। ਤੇ ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਹੁਣ ਦੇਖੋ ਜੀ, ਆਪਾਂ ਇੱਕ, ਦੋ ਤੇ ਤਿੰਨ, ਜਿਵੇਂ ਦੇਖੋ ਆਪਾਂ ਆਹ ਤਿੰਨ ਕੁੰਡੇ ਇਸ ਤਰ੍ਹਾਂ ਉਤਾਰ ਲਏ। ਇਹਨਾਂ ਨੂੰ ਆਪਾਂ ਤਿੰਨਾਂ ਨੂੰ ਸਿਲਾਈ ਤੇ ਲੈ ਲਵਾਂਗੇ। ਧਾਗਾ ਆਪਣੇ ਵੱਲ ਰੱਖਾਂਗੇ, ਤਿੰਨਾਂ ਨੂੰ ਇਕੱਠੇ ਇੱਕ ਵਾਰੀ ਉਲਟਾ ਬਣਾ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਵਾਰੀ ਸਿੱਧਾ ਬਣਾ ਲਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਤੀਜੀ ਵਾਰ ਆਪਾਂ ਇਹਨੂੰ ਉਲਟਾ ਬਣਾ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਛੱਡ ਦੇਵਾਂਗੇ। ਅੱਗੇ ਫਿਰ ਆਪਾਂ ਤਿੰਨ ਕੁੰਡੇ ਲਵਾਂਗੇ, ਧਾਗਾ ਆਪਣੇ ਵੱਲ ਹੀ ਰੱਖਾਂਗੇ। ਦੇਖੋ ਜੀ, ਇੱਕ ਵਾਰੀ ਉਲਟਾ ਬਣਾਇਆ, ਧਾਗਾ ਪਿੱਛੇ ਕਰਾਂਗੇ, ਇੱਕ ਵਾਰੀ ਸਿੱਧਾ ਬਣਾਇਆ, ਫਿਰ ਧਾਗਾ ਆਪਣੇ ਵੱਲ ਕਰਕੇ ਉਲਟਾ ਬਣਾ ਲਵਾਂਗੇ ਤੀਜੀ ਵਾਰ, ਅਤੇ ਫਿਰ ਇਹਨਾਂ ਨੂੰ ਆਪਾਂ ਤਿੰਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਛੱਡ ਦਾਂਗੇ। ਬਸ ਇੱਧਰੋਂ ਆਪਾਂ ਧਾਗਾ ਉੱਧਰ ਨਹੀਂ ਲੈ ਕੇ ਜਾਣਾ, ਆਪਾਂ ਇੱਧਰਲੇ ਪਾਸੇ ਹੀ ਰੱਖਣਾ ਆਪਣਾ। ਫਿਰ ਤਿੰਨ ਕੁੰਡੇ ਤਾਰਾਂਗੇ। ਆਪਣਾ ਥੋੜ੍ਹਾ ਜਿਹਾ ਹੱਥ ਟਾਈਟ ਹੋਵੇ ਤਾਂ ਆਪਾਂ ਵਲ ਪਾ ਸਕਦੇ ਹਾਂ, ਜੇ ਲੂਜ਼ ਆ ਤਾਂ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਆਪਾਂ ਉਵੇਂ ਵੀ ਬਣਾ ਸਕਦੇ ਹਾਂ। ਤਿੰਨ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਤਾਰਦੇ ਜਾਵਾਂਗੇ। ਇੱਕ ਵਾਰੀ ਉਲਟਾ ਬਣਾ ਲੈਣਾ ਤਿੰਨਾਂ ਨੂੰ ਇਕੱਠੇ, ਇੱਕ ਵਾਰੀ ਸਿੱਧਾ ਬਣਾ ਲੈਣਾ, ਤੀਜੀ ਵਾਰ ਫਿਰ ਤੋਂ ਉਲਟਾ ਬਣਾ ਲੈਣਾ। ਲਾਸਟ 'ਤੇ ਆਪਣੇ ਤਿੰਨ ਕੁੰਡੇ ਆ, ਇੱਕ ਵਾਰੀ ਸਿੱਧਾ ਬਣਾਇਆ, ਇੱਕ ਵਾਰੀ ਉਲਟਾ, ਇੱਕ ਵਾਰੀ ਸਿੱਧਾ, ਤੀਜੀ ਵਾਰ ਫਿਰ ਤੋਂ ਸਿੱਧਾ ਉਲਟਾ। ਚਲੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਉਲਟੀ ਸਾਈਡ ਆ ਗਏ ਆਪਾਂ। ਉਲਟੀ ਸਾਈਡ ਹੁਣ ਆਪਾਂ ਇਹ ਸਾਰੇ ਕੁੰਡੇ ਉਲਟੇ ਬਣਾ ਲੈਣੇ ਆ। ਲਓ ਜੀ, ਆਪਾਂ ਉਲਟੇ ਸਿਲਾਈ ਬਣਾ ਲਈ ਆ। ਸਿੱਧੇ ਪਾਸੇ ਆ ਗਏ ਆਪਾਂ ਜੀ। ਸਿੱਧੇ ਪਾਸੇ ਆਪਾਂ ਇਹ ਸਿਲਾਈ ਸਿੱਧੀ ਬਣਾਵਾਂਗੇ ਜੀ। ਉਲਟੇ ਪਾਸੇ ਆ ਗਏ ਜੀ। ਉਲਟੇ ਪਾਸੇ ਤੋਂ ਆਪਾਂ ਸਿੱਧੀ ਬਣਾਵਾਂਗੇ ਸਿਲਾਈ।
ਸਿੱਧੇ ਪਾਸੇ ਆ ਗਏ ਆਪਾਂ, ਸਿੱਧੇ ਪਾਸੇ ਤੋਂ ਇਹ ਸਿਲਾਈ ਆਪਾਂ ਸਿੱਧੀ ਬਣਾ ਲਵਾਂਗੇ। ਦੇਖੋ ਜੀ, ਹੁਣ ਆਪਾਂ ਇੱਥੇ ਦੋ ਕੁੰਡੇ ਬਣਾ ਲਏ ਨਾ, ਇੱਕ ਵਲ ਪਾਇਆ, ਫਿਰ ਆਪਾਂ ਦੋ ਕੁੰਡੇ ਬਣਾਵਾਂਗੇ, ਇੱਕ ਵਲ ਪਾਵਾਂਗੇ। ਇਹ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ ਕਿਉਂਕਿ ਆਪਾਂ ਨੂੰ ਥੋੜ੍ਹੇ ਜਿਹੇ ਕੁੰਡੇ ਲੂਜ਼ ਚਾਹੀਦੇ ਆ। ਜੇ ਜੇਕਰ ਮੋਟੀ ਉੱਨ ਹੈ ਤਾਂ ਫਿਰ ਆਪਾਂ ਹਰੇਕ ਸਿਲਾਈ 'ਤੇ ਵਲ ਪਾ ਸਕਦੇ ਹਾਂ। ਆਪਣੇ ਕੋਲ ਥੋੜ੍ਹੀ ਜਿਹੀ ਉੱਨ ਬਰੀਕ ਹੈ। ਇੱਥੇ ਫਿਰ ਤੋਂ ਦੋ ਕੁੰਡੇ ਤਾਰਾਂਗੇ, ਫਸਟ ਵਾਲਾ ਕੁੰਡਾ ਵੀ ਤਾਰ ਲਿਆ, ਆਹ ਵੀ ਕੁੰਡਾ ਤਾਰਾਂਗੇ, ਆਹ ਛੱਡ ਲਵਾਂਗੇ। ਇੱਕ ਵਾਰੀ ਉਲਟਾ ਬਣਾਇਆ, ਇੱਕ ਵਾਰੀ ਸਿੱਧਾ, ਫਿਰ ਉਲਟਾ ਬਣਾਵਾਂਗੇ, ਫਿਰ ਅੱਗੇ ਤਿੰਨ ਕੁੰਡੇ ਤਾਰਾਂਗੇ ਆਪਾਂ, ਉਲਟਾ ਬਣਾ ਲਵਾਂਗੇ ਇੱਕ ਵਾਰੀ, ਇੱਕ ਵਾਰੀ ਸਿੱਧਾ, ਫਿਰ ਉਲਟਾ, ਤੇ ਇਸ ਤਰ੍ਹਾਂ ਛੱਡ ਦਾਂਗੇ ਕੁੰਡੇ।
ਤੇ ਲਓ ਜੀ, ਆਪਾਂ ਐਂਡ ਵਾਲੇ ਤਿੰਨ ਕੁੰਡੇ ਵੀ ਬਣਾ ਲਏ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ ਹਾਂ। ਇਸ ਤਰ੍ਹਾਂ ਬਣਦਾ ਜਾਂਦਾ ਜੀ ਇਹ ਡਿਜ਼ਾਈਨ। ਹੁਣ ਆਪਾਂ ਉੱਪਰ ਸਿੱਧੀਆਂ ਬਣਾ ਲਵਾਂਗੇ ਸਲਾਈਆਂ ਦੋ, ਇੱਕ ਉਲਟੀ ਬਣਾ ਲਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਵਿੱਚ ਪਾਉਂਦੇ ਜਾਵਾਂਗੇ। ਨਹੀਂ ਪਾਉਣੀ ਤੁਸੀਂ ਤਾਂ ਇਹ ਨਹੀਂ ਵੀ ਪਾ ਸਕਦੇ, ਕੋਈ ਜ਼ਰੂਰੀ ਨਹੀਂ ਹੈਗੀ ਵੀ ਤੁਸੀਂ ਨਹੀਂ ਪਾਉਣੇ ਚਾਹੁੰਦੇ ਤਾਂ ਨਾ ਪਾਓ, ਸਿੰਪਲ ਵੀ ਬਣਾ ਸਕਦੇ ਹੋ। ਅਤੇ ਜੇ ਇਸ ਤਰ੍ਹਾਂ ਪਾ ਕੇ ਬਣਾਉਣਾ ਥੋੜ੍ਹੀ ਜਿਹੀ ਸੋਹਣੀ ਹੋਰ ਲੱਗਦੀ ਆ, ਸੋਹਣਾ ਲੱਗਦਾ ਡਿਜ਼ਾਈਨ। ਤਾਂ ਆਪਾਂ ਥੋੜ੍ਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਬਣਿਆ ਹੋਇਆ ਹੈ। ਜੇ ਆਪਾਂ ਨਹੀਂ ਪਾਉਣੇ ਚਾਹੁੰਦੇ, ਆਪਾਂ ਥੋੜ੍ਹਾ ਜਿਹਾ ਗੈਪ ਜ਼ਿਆਦਾ ਵੀ ਦੇ ਸਕਦੇ ਹਾਂ। ਜੇ ਆਪਾਂ ਜੇਕਰ ਆਪਾਂ ਪਾਉਣੀਆਂ ਲਾਈਨਾਂ, ਆਪਾਂ ਦੋ ਵੀ ਪਾ ਸਕਦੇ ਹਾਂ ਉਲਟੀਆਂ, ਇੱਥੇ ਦੋ ਵੀ ਪਾ ਸਕਦੇ ਹਾਂ। ਆਪਣੀ ਮਰਜ਼ੀ ਹੈ, ਜਿਵੇਂ ਆਪਾਂ ਡਿਜ਼ਾਇਨ ਨੂੰ ਸੈੱਟ ਕਰਨਾ ਆਪਾਂ ਉਸੇ ਤਰ੍ਹਾਂ ਹੀ ਕਰ ਸਕਦੇ ਹਾਂ। ਅਤੇ ਡਿਜ਼ਾਇਨ ਬਹੁਤ ਸੋਹਣਾ ਬਣਦਾ ਜੀ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਚੈਨਲ ਨੂੰ subscribe ਜ਼ਰੂਰ ਕਰਿਓ ਜੀ ਅਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।